ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਨੌਵੇਂ ਪਾਤਸ਼ਾਹ ਜੀ ਦੀ ਪਾਵਨ ਬਾਣੀ ਰਾਗ ਸਾਰੰਗ ਮਹੱਲਾ ਨੌਵਾਂ ਦੀ ਵਿਚਾਰ ਰਲ ਮਿਲ ਕੇ ਇੰਜ ਕਰੀਏ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਜੋ ਸਤਿਗੁਰ ਦੀ, ਗੁਰੂ ਦੀ ਕਿਰਪਾ ਦੇ ਨਾਲ, ਰਹਿਮਤ ਦੇ ਨਾਲ ਪ੍ਰਾਪਤ ਕੀਤਾ ਜਾ ਸਕਦਾ। ਰਾਗ ਸਾਰੰਗ ਮਹੱਲਾ ਨੌਵਾਂ। ਸਾਰੰਗ ਰਾਗ ਅੰਦਰ ਨੌਵੇਂ ਪਾਤਸ਼ਾਹ ਜੀ ਇੰਜ ਬਖਸ਼ਿਸ਼ ਕਰਦੇ ਹਨ। ਹਰਿ ਬਿਨੁ ਤੇਰੋ ਕੋ ਨਾ ਸਹਾਈ। ਹੇ ਭਾਈ, ਦੁਨੀਆ ਦੇ ਵਿੱਚ ਤੂੰ ਜਿੰਨੇ ਮਰਜ਼ੀ ਸਹਾਰੇ ਮੰਨ ਲੈ, ਪਰ ਤੇਰਾ ਪਰਮਾਤਮਾ ਤੋਂ ਬਿਨਾਂ, ਵਾਹਿਗੁਰੂ ਤੋਂ ਬਿਨਾਂ ਕੋਈ ਵੀ ਸਹਾਰਾ ਨਹੀਂ ਹੈ। ਕਾ ਕੀ ਮਾਤ ਪਿਤਾ ਸੁਤ ਬਨਿਤਾ, ਕੋ ਕਾਹੂ ਕੋ ਭਾਈ। ਸੁਤ ਹੁੰਦਾ ਹੈ ਜੀ ਪੁੱਤਰ, ਬਨਿਤਾ ਹੁੰਦੀ ਹੈ ਇਸਤਰੀ ਜਾਂ ਵਹੁਟੀ, ਤੇ ਵਹੁਟੀ ਦੇ ਲਈ ਆਪਾਂ ਕਹਿ ਸਕਦੇ ਹਾਂ ਕੰਤ। ਤੋ ਗੁਰੂ ਸਾਹਿਬ ਜੀ ਕਹਿੰਦੇ, ਇੱਥੇ ਕੌਣ ਕਿਸੇ ਦਾ ਮਾਂ ਪਿਓ ਹੈ, ਕੌਣ ਕਿਸੇ ਦੇ ਘਰ ਵਾਲੀ ਹੈ ਜਾਂ ਵਹੁਟੀ ਹੈ ਜਾਂ ਘਰ ਵਾਲਾ ਹੈ, ਕੋਈ ਕੌਣ ਕਿਸੇ ਦਾ ਭਾਈ ਹੈ। ਭਾਈ ਸਭ ਇੱਥੇ ਪੂਰਬ ਜਨਮ ਦੇ ਸੰਜੋਗਾਂ ਨਾਲ ਅਸੀਂ ਮਿਲਦੇ ਹਾਂ, ਪਰ ਉਸ ਜਗ੍ਹਾ ਦੇ ਉੱਪਰ ਤੇਰਾ ਜਿੱਥੇ ਅੰਤ ਸਮੇਂ ਨਿਬੇੜਾ ਹੋਣਾ ਹੈ, ਉੱਥੇ ਤੇਰੇ ਕਿਸੇ ਨੇ ਸਹਾਈ ਨਹੀਂ ਹੋਣਾ। ਉੱਥੇ ਤੇਰੇ ਨਾਲ ਕੇਵਲ ਪਰਮਾਤਮਾ ਨੇ ਸਹਾਈ ਹੋਣਾ ਹੈ। ਤੇਰੇ ਕੀਤੇ ਹੋਏ ਚੰਗੇ ਕਰਮ ਤੇਰੇ ਨਾਲ ਜਾਣਗੇ। ਸੋ ਇਸ ਕਰਕੇ ਦੁਨੀਆ ਦੇ ਵਿੱਚ ਤੂੰ ਮਨੁੱਖਾਂ ਦੀ ਜਿਹੜੀ ਟੇਕ ਹੈ, ਉਹਨੂੰ ਬਿਰਥੀ ਸਮਝ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਹਰਿ ਬਿਨੁ ਤੇਰੋ ਕੋ ਨਾ ਸਹਾਈ। ਰਹਾਉ। ਇਸ ਤੋਂ ਬਾਅਦ ਸਤਿਗੁਰੂ ਜੀ ਵਿਸ਼ਰਾਮ ਦੇ ਕੇ ਬਖਸ਼ਿਸ਼ ਕਰ ਰਹੇ ਹਨ। ਧਨ ਧਰਨੀ ਅਰ ਸੰਪਤ ਸਗਰੀ, ਜੋ ਮਾਨਿਓ ਅਪਣਾਈ। ਧਨ, ਧਨ ਦਾ ਮਤਲਬ ਬਸ ਪੈਸਾ, ਟਕਾ, ਧਰਨੀ ਧਰਤੀ, ਜਾਇਦਾਦ, ਸੰਪਤੀ, ਹੋਰ ਬੜੀ ਸੰਪਤੀ, ਸੋਨਾ ਚਾਂਦੀ, ਕੋਠੀਆਂ ਕਾਰਾਂ ਆਦਿਕ, ਸਗਰੀ ਸਾਰੀ ਹੀ। ਗੁਰੂ ਸਾਹਿਬ ਕਹਿੰਦੇ, ਭਾਈ ਇਹ ਜਿਹੜਾ ਤੂੰ ਧਨ, ਜਾਇਦਾਦ, ਮਾਇਆ, ਸੰਪਤੀ, ਕੋਠੀਆਂ ਕਾਰਾਂ, ਗਹਿਣੇ ਗੱਟੇ, ਇਹ ਸਾਰੇ ਜਿਹਨੂੰ ਤੂੰ ਆਪਣੇ ਮੰਨੀ ਬੈਠਾ ਹੈ, ਆਪਣੇ ਸਮਝੀ ਬੈਠਾ ਹੈ, ਤਨ ਛੂਟੈ ਕਸ ਸੰਗ ਨ ਚਾਲੈ, ਕਹਾਂ ਤਾਹਿ ਲਪਟਾਈ। ਤੇ ਜਦੋਂ ਤੇਰੀ ਆਤਮਾ ਨੇ ਤੇਰਾ ਇਹ ਤਨ ਛੱਡ ਦਿੱਤਾ ਨਾ, ਤਨ ਛੂਟੈ ਕਸ ਸੰਗ ਨਾ ਚਾਲੈ, ਇਹਨਾਂ ਦੇ ਵਿੱਚੋਂ ਤੇਰੇ ਨਾਲ ਕੋਈ ਵੀ ਨਹੀਂ ਚੱਲਣਾ।
ਸਭ ਕੁਝ ਇੱਥੇ ਹੀ ਧਰਿਆ ਧਰਾਇਆ ਰਹਿ ਜਾਣਾ ਹੈ। ਇੱਥੋਂ ਤੱਕ ਕਿ ਜਿਹੜਾ ਤੇਰੀ ਜੇਬ ਦੇ ਵਿੱਚ ਟਕਾ ਪਾਉਂਦੇ ਨੇ, ਉਹ ਵੀ ਇੱਥੇ ਹੀ ਸਵਾਹ ਦੇ ਵਿੱਚ ਰਲ ਕੇ ਰਹਿ ਜਾਂਦਾ, ਉਹ ਵੀ ਕਿਤੇ ਨਹੀਂ ਜਾਂਦਾ। ਫਿਰ ਇਸ ਤਰ੍ਹਾਂ ਤੂੰ ਇਹਨਾਂ ਸਾਰਿਆਂ ਨਾਲ ਕਿਉਂ ਲਪਟਿਆ ਹੋਇਆ, ਇੰਨਾ ਇੱਧਰ ਕਿਉਂ ਮੋਹ ਪਾਇਆ ਹੋਇਆ? ਜਿਸ ਪਾਸੇ ਤੈਨੂੰ ਮੋਹ ਪਾਉਣਾ ਚਾਹੀਦਾ ਸੀ, ਤੂੰ ਨਹੀਂ ਪਾਇਆ। ਦੀਨ ਦਿਆਲ ਸਦਾ ਦੁੱਖ ਭੰਜਨ ਤਾਂ ਸਿਉ ਰੁਚਨਾ ਬਢਾਈ। ਜਿਹੜਾ ਉਹ ਦੀਨ ਭਾਵ ਗਰੀਬ ਦਾ ਪੱਖ ਪੂਰਨ ਵਾਲਾ ਦਿਆਲੂ ਪਰਮਾਤਮਾ ਵਾਹਿਗੁਰੂ ਹੈ ਨਾ, ਜਿਹੜਾ ਸਦਾ ਦੁੱਖ ਦੂਰ ਕਰਨ ਵਾਲਾ ਹੈ, ਤਾਂ ਸਿਉ ਰੁਚਨਾ ਬਢਾਈ, ਉਹਦੇ ਨਾਲ ਤੂੰ ਪਿਆਰ ਵਧਾਇਆ ਨਹੀਂ। ਜਿਹਦੇ ਨਾਲ ਪਿਆਰ ਵਧਾਉਣਾ ਸੀ ਉਹਦੇ ਨਾਲ ਵਧਾਇਆ ਨਹੀਂ। ਜਿਹਨੂੰ ਤੂੰ ਛੱਡਣਾ ਹੈ, ਜੋ ਛੱਡਣਾ ਸੋ ਅਸਥਿਰ ਮਾਨੈ। ਬੰਦੇ ਦੀ ਇਹ ਆਦਤ ਹੈ ਵੀ ਜਿਹਦੇ ਨਾਲ ਰਹਿਣਾ ਬਹਿਣਾ, ਜਾ ਕੇ ਜਿਹਦੇ ਚਰਨਾਂ 'ਚ ਨਿਵਾਸ ਕਰਨਾ ਹੈ, ਉਹਦੇ ਨਾਲ ਮੋਹ ਪਿਆਰ ਨਹੀਂ ਰੱਖਦਾ, ਉਹਨੂੰ ਚੇਤੇ ਨਹੀਂ ਰੱਖਦਾ, ਪਰ ਜੋ ਛੱਡ ਜਾਣਾ ਹੈ ਉਸ ਦੇ ਨਾਲ ਵਾਧੂ ਮੋਹ ਪਿਆਰ ਬਣਾਈ ਬੈਠਾ ਹੈ। ਨਾਨਕ ਕਹਿਤ ਜਗਤ ਸਭ ਮਿਥਿਆ, ਜਿਉ ਸੁਪਨਾ ਰਹਿਣਾ। ਸਤਿਗੁਰੂ ਨਾਨਕ ਨੌਵੇਂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਜੀ ਫਰਮਾਨ ਕਰਦੇ ਹਨ, ਨਾਨਕ ਕਹਿਤ, ਗੁਰੂ ਸਾਹਿਬ ਕਹਿੰਦੇ ਨੇ ਭਾਈ ਜਗਤ ਸਭ ਮਿਥਿਆ, ਇਹ ਜਿਹੜਾ ਸਾਰਾ ਸੰਸਾਰ ਹੈ ਇਹ ਝੂਠਾ ਹੈ, ਝੂਠ ਪਸਾਰ ਹੈ। ਝੂਠ ਪਸਾਰ ਤੋਂ ਭਾਵ ਇਹ ਨਹੀਂ ਕਿ ਜਿਹੜੇ ਤੇਰੇ ਨਾਤੀ ਨੇ, ਤੇਰੇ ਵਿਸ਼ਵਾਸਘਾਤੀ ਨੇ ਜਾਂ ਤੇਰੇ ਨਾਲ ਦੁਨਿਆਵੀ ਰੂਪ 'ਚ ਦਗਾ ਕਮਾਉਣ ਵਾਲੇ ਨੇ, ਪਰ ਸਤਿਗੁਰੂ ਜੀ ਕਹਿੰਦੇ ਭਾਈ ਜਿੱਥੇ ਤੇਰਾ ਅਸਲ ਸਾਥ ਨਿਭਣਾ ਚਾਹੀਦਾ ਉਸ ਥਾਂ ਤੇ ਕੋਈ ਬਹੁਤੇ ਇਹ ਸੰਗੀ ਸਾਥੀ ਪਰਿਵਾਰਕ ਨਾਤੀ ਕੋਈ ਸਾਥ ਨਹੀਂ ਦੇ ਸਕਦਾ। ਉੱਥੇ ਕੇਵਲ ਪਰਮਾਤਮਾ ਦਾ ਨਾਮ ਸਹਾਈ ਹੁੰਦਾ ਹੈ, ਸ਼ੁਭ ਕਰਮ ਸਹਾਈ ਹੁੰਦੇ ਨੇ, ਕਿਸੇ ਨੂੰ ਦਿੱਤੀਆਂ ਖੁਸ਼ੀਆਂ ਸਹਾਈ ਹੁੰਦੀਆਂ ਨੇ। ਜੇ ਕੋਈ ਕਿਸੇ ਦਾ ਦਿਲ ਦੁਖਾਉਂਦਾ ਗੁਰੂ ਪਿਆਰਿਓ, ਫਿਰ ਗੁਰੂ ਪਾਤਸ਼ਾਹ ਜੀ ਕਹਿੰਦੇ ਉਹਨੂੰ ਅੱਗੇ ਦੇਣਾ ਪੈਂਦਾ ਹੈ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਨਾਨਕ ਕਹਿਤ ਜਗਤ ਸਭ ਮਿਥਿਆ, ਇਹ ਸਭ ਕੁਝ ਇੱਥੇ ਰਹਿਣ ਵਾਲਾ ਹੈ। ਜਿਉਂ ਸੁਪਨਾ ਰਹਿਣਾਈ, ਜਿਵੇਂ ਰਾਤ ਦਾ ਸੁਪਨਾ ਹੁੰਦਾ ਹੈ, ਅੱਖ ਖੁੱਲਣ ਸਾਰ ਖਤਮ ਹੋ ਜਾਂਦਾ ਹੈ, ਇਸੇ ਤਰ੍ਹਾਂ ਹੀ ਜਦੋਂ ਮਨੁੱਖ ਦੀ ਅੱਖ ਬੰਦ ਹੁੰਦੀ ਹੈ ਤੇ ਭਾਈ ਇਹ ਸੰਸਾਰ ਵਾਲਾ ਸੁਪਨਾ ਇਹ ਬੰਦ ਹੋ ਜਾਂਦਾ ਹੈ। ਸਾਰੰਗ ਮਹੱਲਾ ਨੌਵਾਂ। ਕਹਾ ਮਨ ਵਿਖਿਆ ਸਿਉ ਲਪਟਾਹੀ। ਐ ਮੇਰੇ ਮਨ, ਤੂੰ ਕਿਉਂ ਵਿਸ਼ੇ ਵਿਕਾਰਾਂ ਦੇ ਵਿੱਚ, ਭ੍ਰਿਸ਼ਟਾਚਾਰ ਦੇ ਵਿੱਚ, ਝੂਠੇ ਪਾਪਾਂ ਦੇ ਵਿੱਚ ਚਿੰਬੜਿਆ ਹੋਇਆ ਹੈ, ਲਪਟਿਆ ਹੋਇਆ ਹੈ, ਇਹਨਾਂ ਦੇ ਵਿੱਚੋਂ ਤੂੰ ਸੁੱਖ ਆਨੰਦ ਭਾਲਦਾ ਹੈ। ਤੂੰ ਇਹ ਵਿਸ਼ੇ ਵਿਕਾਰਾਂ ਨੂੰ ਤੂੰ ਆਪਦੇ ਸੁੱਖ ਦਾ ਸਾਧਨ ਮੰਨੀ ਬੈਠਾ ਹੈ। ਯਾ ਜਗ ਮੈਂ ਕੋਊ ਰਹਿਣ ਨ ਪਾਵੈ, ਇਕ ਆਵੈ ਇਕ ਜਾਹੀ। ਭਾਈ, ਇਹ ਜਿਹੜੇ ਜੱਗ ਦੇ ਵਿੱਚ, ਇਸ ਸੰਸਾਰ ਦੇ ਵਿੱਚ, ਜਿਹਦੇ ਵਿੱਚ ਤੂੰ ਐ ਹੱਥ ਜਿਹੜੇ ਦੂਰ ਤੱਕ ਫੈਲਾ ਕੇ ਕਹਿਣਾ, ਉਹ ਤੱਕ ਮੇਰੀ ਪੈਲੀ ਹੈ, ਉਹ ਤੱਕ ਮੇਰੀ ਜਾਇਦਾਦ ਹੈ, ਮੇਰੀ ਉਹਦੇ ਨਾਲ ਪਹੁੰਚ ਹੈ, ਮੇਰੀ ਇੱਥੋਂ ਤੱਕ ਚੱਲਦੀ ਹੈ। ਗੁਰੂ ਸਾਹਿਬ ਕਹਿੰਦੇ, ਭਾਈ ਇਹ ਸਭ ਇੱਥੇ ਦੀ ਗੱਲ ਹੈ। ਇਹ ਸੰਸਾਰ ਦੇ ਵਿੱਚ ਜਿਹੜਾ ਕੁਝ ਤੂੰ ਅੱਜ ਮਨ ਵਿੱਚ ਪੱਕਾ ਕਬਜ਼ਾ ਧਾਰੀ ਬੈਠਾ, ਭਾਈ ਇਸ ਜੱਗ ਦੇ ਵਿੱਚ ਕੋਈ ਟਿਕਣ ਵਾਲਾ ਨਹੀਂ ਅੱਜ ਤੱਕ ਆਇਆ। ਪਰਮਾਤਮਾ ਹੀ ਇੱਕ ਅਜਰ ਤੇ ਅਮਰ ਹੈ, ਜਾਂ ਜਿਹੜੀ ਇਹ ਸਰੀਰ ਦੇ ਵਿੱਚ ਆਤਮਾ ਹੈ ਉਹ ਅਜਰ ਤੇ ਅਮਰ ਹੈ, ਕਿਉਂਕਿ ਉਹ ਆਤਮਾ ਪਰਮ ਆਤਮਾ ਦਾ ਅੰਸ਼ ਹੈ। ਇਸ ਕਰਕੇ ਜਿਹੜਾ ਜੱਗ ਤੇ ਆਇਆ ਉਹਨੇ ਜਾਣਾ ਹੀ ਹੈ, ਜਿਹੜਾ ਜੱਗ 'ਚ ਆਇਆ ਕੋਈ ਵੀ ਰਹਿ ਨਹੀਂ ਸਕਿਆ। ਇੱਕ ਆਉਂਦਾ ਤੇ ਦੂਜਾ ਚਲਾ ਜਾਂਦਾ ਹੈ। ਇਹ ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਉਹ ਅਕਾਲ ਪੁਰਖ ਨੇ ਇਹ ਮਾਇਆ ਐਸੀ ਬਣਾਈ ਹੈ। ਰਹਾਉ। ਵਿਸ਼ਰਾਮ ਤੋਂ ਬਾਅਦ ਫਿਰ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ। ਕਾ ਕੋ ਧਨ ਧਨ ਸੰਪਤਿ ਕਾ ਕੀ, ਕਾ ਸਿਉ ਨੇਹੁ ਲਗਾਹੀ। ਤੂੰ ਤਨ ਜਿਹਦੇ ਤੇ ਮਾਣ ਬੜਾ ਕਰਦਾ, ਮੇਰੇ ਵਿੱਚ ਬੜਾ ਜ਼ੋਰ ਹੈ, ਮੈਂ ਇਹਦੇ ਨਾਲ ਬੜਾ ਕੁਝ ਜਿਹੜਾ ਹੈ ਉਹ ਦੁਨੀਆ ਵਿੱਚ ਕਮਾਈਆਂ ਕਰਦਾ, ਮੇਰਾ ਬੜਾ ਸੁੰਦਰ ਸਰੂਪ ਹੈ, ਮੇਰੇ ਤੋਂ ਸੋਹਣਾ ਕੋਈ ਨਹੀਂ, ਮੇਰੇ ਤੋਂ ਤਕੜਾ ਕੋਈ ਨਹੀਂ। ਗੁਰੂ ਸਾਹਿਬ ਕਹਿੰਦੇ, ਭਾਈ ਇਹ ਤਨ ਵੀ ਕਿਹਦਾ ਹੈ? ਅਖੀਰ ਤੇ ਤਨ ਵੀ ਤੇਰਾ ਨਹੀਂ ਬਣਨਾ ਜਿਹੜਾ ਤੇਰੇ ਨਾਲ ਇਸ ਸੰਸਾਰ ਦੇ ਵਿੱਚ ਆਇਆ ਸੀ। ਕਾਂ ਕੋ ਧਨ, ਧਨ ਧਨ ਵੀ ਕਿਹਦਾ ਪਿਆਰਿਆ? ਅੱਜ ਸੰਸਾਰ ਦੇ ਵਿੱਚ ਜਦੋਂ ਖਾਤਾ ਖੁੱਲ੍ਹਿਆ ਜਾਂਦਾ ਨਾ ਬੈਂਕ ਦੇ ਵਿੱਚ, ਉਦੋਂ ਹੀ ਵਾਰਸ ਦਾ ਨਾਮ ਲਿਖਾ ਲੈਂਦੇ ਨੇ, ਭਾਈ ਤੂੰ ਜਾਣਾ ਹੈ, ਸਾਨੂੰ ਫਿਰ ਵੀ ਸਮਝ ਨਹੀਂ ਆਉਂਦੀ, ਵਾਰਸ ਦਾ ਨਾਮ ਲਿਖਾਓ, ਕਿਉਂਕਿ ਜਦੋਂ ਤੂੰ ਚਲਿਆ ਗਿਆ ਤੇਰੇ ਉਸ ਪੈਸੇ ਦਾ ਵਾਰਸ ਕੌਣ ਹੈ? ਸੋ ਸਾਨੂੰ ਹਰ ਇੱਕ ਜਗ੍ਹਾ ਤੇ ਹਰ ਇੱਕ ਜੀਵ ਦੁਨੀਆ ਦਾ ਕੁਦਰਤ ਵਾਰ-ਵਾਰ ਸਾਨੂੰ ਸਮਝਾਉਂਦੀ ਹੈ, ਭਾਈ ਤੇਰਾ ਤਨ ਵੀ ਨਹੀਂ, ਧਨ ਵੀ ਨਹੀਂ, ਸੰਪਤ ਕਾਂ ਕੀ, ਇਹ ਜਿਹੜੀ ਸੰਪਤੀ ਹੈ ਇਹ ਕਿਹਦੀ ਹੈ? ਕਾਂ ਸਿਉ ਨਿਹੁ ਲਗਾਈ। ਫਿਰ ਭਾਈ ਫਿਰ ਕਿਹਦੇ ਨਾਲ ਨਿਹੁ ਲਾਇਆ ਹੋਇਆ, ਕਿਹਦੇ ਨਾਲ ਪਿਆਰ ਪਾਇਆ ਹੋਇਆ? ਜੇ ਭਾਈ ਕੋਈ ਬੰਦੇ ਨਾਲ, ਰਿਸ਼ਤੇਦਾਰ ਵਾਲੇ ਆਏ, ਰਿਸ਼ਤੇਦਾਰ ਨਾਲ ਬਹੁਤਾ ਮੋਹ ਪਿਆਰ ਪਾ ਲਵੇ, ਅੰਤ ਨੂੰ ਰਿਸ਼ਤੇਦਾਰ ਨੇ ਤੇ ਜਾਣਾ ਹੀ ਹੁੰਦਾ ਹੈ। ਜਾਂ ਕਿਤੇ ਰਿਸ਼ਤੇਦਾਰੀ ਵਿੱਚ ਜਾ ਕੇ ਅਸੀਂ ਉੱਥੇ ਬਹੁਤਾ ਮਨ ਲਾ ਲਈਏ, ਅਖੀਰ ਸਾਨੂੰ ਘਰ ਮੁੜਨਾ ਹੀ ਪੈਂਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਭਾਈ ਬਟਾਊ ਸਿਉ ਜੋ ਲਾਵੈ ਨੇਹ, ਤਾਂ ਕੇ ਹਾਥ ਨਾ ਆਵੈ ਕੇਹ। ਉਹਦੇ ਪੱਲੇ ਅੰਤ ਨੂੰ ਉਦਾਸੀ ਪੈਂਦੀ ਹੈ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਕਾ ਕੋ ਧਨ ਧਨ ਸੰਪਤਿ ਕਾ ਕੀ ਕਾ ਸਿਉ ਨੇਹੁ ਲਗਾਈ। ਤੂੰ ਕਿਹਦੇ ਨਾਲ ਪਿਆਰ ਪਾਈ ਬੈਠਾ ਹੈ? ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ। ਇਹ ਜਿਹੜਾ ਤੈਨੂੰ ਦਿਸ ਰਿਹਾ ਨਾ, ਜਿੱਥੋਂ ਤੱਕ ਤੇਰੀ ਨਿਗਾਹ ਜਾਂਦੀ ਹੈ ਭਾਈ, ਜਿੱਥੋਂ ਤੱਕ ਤੇਰੀ ਸੋਚ ਜਾਂਦੀ ਹੈ, ਕਿਉਂਕਿ ਇੱਕ ਤਾਂ ਦੇਖਣਾ ਹੈ ਇਹ ਬਾਹਰੀ ਅੱਖਾਂ ਨਾਲ, ਇੱਕ ਦ੍ਰਿਸ਼ਟੀ ਹੈ ਅੰਦਰੂਨੀ ਦ੍ਰਿਸ਼ਟੀ, ਸੋਚ ਦੀ ਦ੍ਰਿਸ਼ਟੀ, ਅਧਿਆਤਮਿਕ ਦ੍ਰਿਸ਼ਟੀ। ਸਤਿਗੁਰੂ ਜੀ ਕਹਿੰਦੇ ਭਾਈ ਜਿਹੜਾ ਤੂੰ ਜਿੱਥੋਂ ਤੱਕ ਤੂੰ ਸੋਚ ਰਿਹਾ ਹੈ, ਜਿੱਥੋਂ ਤੱਕ ਤੂੰ ਵੇਖ ਰਿਹਾ ਹੈ ਨਾ, ਇਹ ਸਾਰਾ ਕੁਝ ਖਤਮ ਹੋਣ ਵਾਲਾ ਹੈ। ਇੱਕ ਦਿਨ ਫੁਰਡੇ ਵੀ ਖਤਮ ਹੋ ਜਾਂਦੇ ਨੇ ਤੇ ਇਹ ਦਿਸਦਾ ਸੰਸਾਰ ਵੀ ਤੇਰੇ ਲਈ ਖਤਮ ਹੋ ਜਾਣਾ ਹੈ। ਇਹ ਸਾਰਾ ਜੋ ਤੈਨੂੰ ਦਿਸਦਾ ਹੈ, ਸਤਿਗੁਰੂ ਜੀ ਕਹਿੰਦੇ ਭਾਈ ਇਹ ਐਂ ਹੋ ਜਾਣਾ ਜਿਵੇਂ ਕਿਤੇ ਤੂੰ ਦੇਖਿਆ ਹੀ ਨਹੀਂ, ਜਿਵੇਂ ਕਿਤੇ ਹੁੰਦਾ ਹੀ ਨਹੀਂ। ਜਿਵੇਂ ਅਸਮਾਨ ਦੇ ਵਿੱਚ ਕੁਝ ਚਿਰ ਪਹਿਲਾਂ ਬੱਦਲ ਦਿਸਦੇ ਨੇ, ਬੱਦਲਾਂ ਦੀ ਛਾਂ ਹੁੰਦੀ ਹੈ, ਹਵਾ ਆਈ ਬੱਦਲਾਂ ਨੂੰ ਕਿੱਧਰੇ ਉਡਾ ਕੇ ਲੈ ਗਈ, ਪਤਾ ਹੀ ਨਹੀਂ ਲੱਗਦਾ ਵੀ ਕਿਸ ਜਗ੍ਹਾ ਤੇ ਬੱਦਲ ਸਨ। ਤੇ ਇਸੇ ਤਰ੍ਹਾਂ ਹੀ ਗੁਰੂ ਪਿਆਰਿਓ ਦੁਨੀਆ ਤੇ ਸਾਡਾ ਸਰੀਰ ਹੈ, ਇਹ ਸਾਰਾ ਜਗਤ ਐਸਾ ਹੈ, ਕਦੇ ਪਤਾ ਹੀ ਨਹੀਂ ਲੱਗਦਾ ਵੀ ਕੋਈ ਇਹ ਦੁਨੀਆ ਤੇ ਆਇਆ ਵੀ ਸੀ ਕਿ ਨਹੀਂ ਆਇਆ ਸੀ, ਕੇਤੇ ਬੈਸ ਗਏ, ਕਿੰਨੇ ਲੋਕ ਆਏ, ਕਿੰਨੇ ਚਲੇ ਗਏ, ਕੋਈ ਕਿਸੇ ਨੂੰ ਨਹੀਂ ਜਾਣਦਾ। ਸਤਿਗੁਰੂ ਜੀ ਕਹਿੰਦੇ ਜੋ ਦੀਸੈ ਸੋ ਸਗਲ ਬਿਨਾਸੈ। ਜਿਹੜਾ ਵੀ ਕੁਝ ਦਿਸਣਹਾਰ ਹੈ ਨਾ, ਜਿਹੜਾ ਵੀ ਸਥੂਲ ਹੈ, ਸਾਰਿਆਂ ਨੇ ਖਤਮ ਹੋ ਜਾਣਾ। ਜਿਉ ਬਾਦਲ ਕੀ ਛਾਈ, ਜਿਵੇਂ ਬੱਦਲ ਦੀ ਛਾਂ ਹੈ। ਤਜ ਅਭਿਮਾਨ ਸਰਣ ਸੰਤਨ ਗਹੋ, ਮੁਕਤ ਹੋਏ ਛਿਨ ਮਾਈ। ਫਿਰ ਇਹ ਸਾਰਾ ਕੁਝ ਜਦੋਂ ਬਿਨਸ ਜਾਣ ਵਾਲਾ ਹੈ, ਝੂਠਾ ਹੈ, ਫਿਰ ਕਿਉਂ ਇਹਦੇ ਵਿੱਚ ਤੂੰ ਭਾਈ ਮਾਣ ਪਿਆ ਕਰਦਾ ਹੈ? ਕਿਉਂ ਇਹਦੇ ਤੇ ਮਾਣ ਕਰਕੇ ਆਪਣੇ ਆਪ ਨੂੰ ਪਰਮਾਤਮਾ ਤੋਂ ਦੂਰ ਕਰੀ ਬੈਠਾ ਹੈ? ਇਹਨੂੰ ਤਜ ਦੇ। ਜਿਹੜੀ ਚੀਜ਼ ਕਰਕੇ ਸਾਡਾ ਕਿਸੇ ਨਾਲੋਂ ਮੋਹ ਪਿਆਰ ਟੁੱਟਦਾ ਹੋਵੇ, ਅਸੀਂ ਰਿਸ਼ਤਾ ਬਣਾ ਕੇ ਰੱਖਣਾ ਹੋਵੇ ਗੁਰੂ ਪਿਆਰਿਓ, ਉਹ ਗੱਲ, ਉਹ ਚੀਜ਼ ਨੂੰ ਛੱਡਣਾ ਪੈਂਦਾ। ਸੋ ਇਸੇ ਤਰ੍ਹਾਂ ਹੀ ਜਿਹੜੀ ਚੀਜ਼ ਦਾ ਪਰਮਾਤਮਾ ਨਾਲ ਵਿਰੋਧ ਹੈ, ਗੁਰੂ ਸਾਹਿਬ ਕਹਿੰਦੇ ਨਾ ਮੈਂ ਮੈਂ ਮੈਂ, ਭਾਵ ਹਉਮੈ ਦਾ ਰੱਬ ਨਾਲ ਵਿਰੋਧ ਹੈ। ਜਿੱਥੇ ਹੰਕਾਰ ਹੈ ਉੱਥੇ ਨਿਰੰਕਾਰ ਨਹੀਂ ਹੋਏਗਾ। ਸਤਿਗੁਰੂ ਕਹਿੰਦੇ ਤਜ ਅਭਿਮਾਨ ਸ਼ਰਨ ਸੰਤਨ ਗਹੋ। ਤੂੰ ਅਭਿਮਾਨ ਤਜ ਕੇ, ਹੰਕਾਰ ਤਜ ਕੇ, ਮੈਂ ਮੇਰੀ ਨੂੰ ਤਜ ਕੇ ਗੁਰੂ ਦੀ ਸ਼ਰਨ ਦੇ ਵਿੱਚ ਆ ਜਾ। ਮੁਕਤ ਹੋਏ ਛਿਨ ਮਾਹੀ, ਫਿਰ ਤੂੰ ਛਿਣ ਵਿੱਚ ਮੁਕਤ ਹੋ ਸਕਦਾ ਹੈ।
ਜਨ ਨਾਨਕ ਭਗਵੰਤ ਭਜਨ ਬਿਨਾ ਸੁਖ ਸੁਪਨੇ ਭੀ ਨਾਹੀ। ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਨੇ, ਭਾਈ ਬਹੁਤ ਤੈਨੂੰ ਸਮਝਾਉਣਾ ਕਰ ਲਿਆ, ਪਰ ਤੂੰ ਸਮਝ ਨਹੀਂ ਰਿਹਾ ਕਿ ਉਹ ਭਗਵੰਤ ਵਾਹਿਗੁਰੂ ਪਰਮਾਤਮਾ ਦੇ ਭਜਨ ਦੇ ਬਿਨਾਂ ਤੂੰ ਦੁਨੀਆ ਦੇ ਸੁੱਖ ਤਾਂ ਕੀ ਭਾਲਦਾ ਹੈ, ਤੈਨੂੰ ਆਰਾਮ ਦਾ ਸੁੱਖ, ਨੀਂਦ ਵੀ ਨਹੀਂ ਆ ਸਕਦੀ, ਤੈਨੂੰ ਸੁਪਨੇ ਵਿੱਚ ਵੀ ਸੁੱਖ ਨਹੀਂ ਮਿਲ ਸਕਦਾ। ਸੁਪਨੇ ਦੇ ਵਿੱਚ ਵੀ ਤੂੰ ਬਰੜਾ ਬਰੜਾ ਕੇ ਉੱਠੇਗਾ, ਸੁਪਨੇ ਦੇ ਵਿੱਚ ਵੀ ਤੂੰ ਦੁਖੀ ਹੋ ਕੇ ਤੈਨੂੰ ਤੇਰੇ ਵਿਕਾਰ, ਤੇਰੇ ਮਾੜੇ ਵਿਚਾਰ ਤੈਨੂੰ ਦੁਖੀ ਹੀ ਕਰਨਗੇ। ਸੋ ਗੁਰੂ ਸਾਹਿਬ ਜੀ ਕਹਿੰਦੇ ਨੇ, ਭਾਈ ਭਗਵੰਤ ਪਰਮਾਤਮਾ ਵਾਹਿਗੁਰੂ, ਉਹਦਾ ਭਜਨ ਕਰੋ, ਉਸ ਨੂੰ ਚੇਤੇ ਰੱਖੋ, ਤਾਂ ਮਨ ਵਿੱਚ ਵੀ, ਤਨ ਵਿੱਚ ਵੀ, ਪਰਿਵਾਰ ਵਿੱਚ ਵੀ ਤੇ ਸਮਾਜ ਵਿੱਚ ਵੀ ਸ਼ਾਂਤੀ ਗੁਰੂ ਸਾਹਿਬ ਆਪ ਬਖਸ਼ਿਸ਼ ਕਰਨਗੇ। ਇੰਨੀਆਂ ਬੇਨਤੀਆਂ ਪ੍ਰਵਾਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।